ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਡਵਾਂਸ ਬੁਟੀਕ ਤੋਂ ਵੀਰਪਾਲ ਕੌਰ। ਮੈਂ ਅੱਜ ਤੁਹਾਡੇ ਲਈ ਟਰੇਸ ਪੇਪਰ ਲੈ ਕੇ ਆਈ ਹਾਂ, ਜੋ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਹੋਣਗੇ ਤੇ ਜਿਸ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲਣਗੇ। ਤੁਹਾਨੂੰ ਜੋ ਵੀ ਡਿਜ਼ਾਈਨ ਪਸੰਦ ਆਂਦਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਟਰੇਸ ਪੇਪਰ ਮਿਲਣਗੇ, ਜਿਸ ਦੀ ਫੁੱਲ ਵੀਡੀਓ ਤੁਸੀਂ YouTube ਉੱਪਰ ਜਾ ਕੇ ਚੈੱਕ ਕਰ ਸਕਦੇ ਹੋ। ਐਂਡ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਿਓ। ਇੰਸਟਾਗ੍ਰਾਮ ਆਈਡੀ ਦੇ ਉੱਪਰ ਮੈਂ ਲਿੰਕ ਮੈਂਸ਼ਨ ਕੀਤਾ ਹੋਇਆ ਵਾ, ਉੱਥੇ ਜਾ ਕੇ ਤੁਸੀਂ YouTube ਦੇ ਉੱਪਰ ਮੇਰੀ ਫੁੱਲ ਵੀਡੀਓ ਦੇਖ ਸਕਦੇ ਹੋ। ਸੋ ਪਲੀਜ਼, thank you. ਕੋਈ ਗੱਲ ਨਹੀਂ। ਹਾਂਜੀ, ਇਹ ਆਪਣਾ ਪਹਿਲਾ ਟਰੇਸ ਪੇਪਰ। ਜਿਹਨੂੰ ਜੋ ਵੀ ਟਰੇਸ ਪੇਪਰ ਪਸੰਦ ਆਏਗਾ, ਉਹ ਮੈਨੂੰ ਸਕਰੀਨਸ਼ਾਟ ਭੇਜ ਦਿਓ। ਹਾਂ, ਇਹ ਦੂਸਰਾ ਡਿਜ਼ਾਈਨ। ਇਹ ਹੈ ਜੀ ਆਪਣਾ ਤੀਸਰਾ ਡਿਜ਼ਾਈਨ। I hope so ਸਹੀ ਦਿਖ ਰਹੇ ਹੋਣ। ਜੋ ਆਪਾਂ ਇਹ ਟਰੇਸ ਲਗਾਇਆ ਵਾ, ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਲਗਾਇਆ ਵਾ। ਇਹ ਨਹੀਂ ਕਿ ਆਪਾਂ ਇਹਨੂੰ ਯੂਜ਼ ਕਰਾਂਗੇ ਤਾਂ ਇੱਕ ਵਾਰ ਨਾਲ ਹੀ ਇਹ ਫਟ ਜਾਵੇ। ਬਹੁਤ ਵਧੀਆ ਕੁਆਲਿਟੀ ਦਾ ਆਪਾਂ ਟਰੇਸ ਲਗਾਇਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਜੋ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਮੈਨੂੰ ਦੱਸ ਸਕਦੇ ਹੋ। 10 ਟਰੇਸ ਪੇਪਰ ਕੰਪਲਸਰੀ ਆ ਜੀ। 10 ਟਰੇਸ ਪੇਪਰ ਤੁਸੀਂ ਇਕੱਠੇ ਲੈ ਸਕਦੇ ਹੋ, ਕਿਉਂਕਿ ਤੁਹਾਨੂੰ ਇਸ ਚੀਜ਼ ਦਾ ਪਤਾ ਵਾ, ਇਹ ਟਰੇਸ ਪੇਪਰ ਹਲਕੇ ਨੇ, ਇਹਨਾਂ ਦਾ ਕੋਈ weight ਵਗੈਰਾ ਕੁਝ ਨਹੀਂ ਹੁੰਦਾ। ਫਿਰ ਕੋਰੀਅਰ ਟਾਈਮ ਪ੍ਰੋਬਲਮ ਆਉਂਦੀ ਹੈ ਜੀ। ਤੁਸੀਂ ਲੈ ਸਕਦੇ ਹੋ। ਬਹੁਤ ਹੀ ਸੋਹਣੇ ਟਰੇਸ ਪੇਪਰ ਰੈਡੀ ਹੋਏ ਨੇ। ਵੀਡੀਓ ਦੇ ਐਂਡ 'ਚ ਤੁਹਾਨੂੰ ਇਹਨਾਂ ਦਾ ਮੈਂ ਪ੍ਰਾਈਸ ਦੱਸਾਂਗੀ। ਅਗਰ ਮੈਂ ਇਹਨਾਂ ਦਾ ਪਹਿਲਾਂ ਤੁਹਾਨੂੰ ਪ੍ਰਾਈਸ ਦੱਸ ਦਿੱਤਾ, ਫਿਰ ਤੁਸੀਂ ਵੀਡੀਓ ਪੂਰੀ ਦੇਖਣੀ ਨਹੀਂ। ਸਾਰੇ ਡਿਜ਼ਾਈਨ ਚੈੱਕ ਕਰ ਲਵੋ ਤੁਸੀਂ, ਟੈਨਸ਼ਨ ਨਾ ਲਓ, ਜ਼ਿਆਦਾ ਪ੍ਰਾਈਸ ਨਹੀਂ ਦੱਸਦੀ। ਬਹੁਤ ਹੀ ਬਹੁਤ ਹੀ ਸੋਹਣੇ ਬਣੇ ਨੇ ਟਰੇਸ ਪੇਪਰ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ, ਸਾਰੇ ਹੀ ਟ੍ਰੈਂਡਿੰਗ ਡਿਜ਼ਾਈਨ ਨੇ ਜੋ ਹੁਣ ਚੱਲ ਰਹੇ ਨੇ, ਨਿਊ ਡਿਜ਼ਾਈਨ ਨੇ ਸਾਰੇ ਹੀ।
ਤੁਸੀਂ ਟਰੇਸ ਪੇਪਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਨੇੜੇ ਤੋਂ। ਇਹ ਕਿੰਨੀ ਆਵਾਜ਼ ਕਰ ਰਿਹਾ। ਇਹ ਲਿਫਾਫੇ ਤੇ ਬਣੇ ਹੋਏ ਨੇ, ਜਿਵੇਂ ਕਿ ਇਹ ਦੂਸਰੇ ਕਾਪੀ ਵਾਲੇ ਕਾਗਜ਼ ਵਗੈਰਾ ਜਿਹੜੇ ਦੂਸਰੇ ਹੁੰਦੇ ਨੇ ਟਰੇਸ, ਉਹ ਤਾਂ ਬਿਲਕੁਲ ਹੀ ਨੋਰਮਲ ਜਿਹੇ ਹੁੰਦੇ ਨੇ, ਉਹ ਤਾਂ ਬਹੁਤ ਜਲਦੀ ਫਟ ਜਾਂਦੇ ਨੇ, ਬਟ ਇਹ ਲਾਈਫ ਟਾਈਮ ਨੇ। ਇਹ ਤੁਸੀਂ ਬਾਅਦ 'ਚ ਵੀ ਕਦੋਂ ਵੀ ਜਿਵੇਂ ਮਰਜ਼ੀ ਇਹਨਾਂ ਨੂੰ ਯੂਜ਼ ਕਰੋ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਸਾਰੇ ਹੀ ਡਿਜ਼ਾਈਨ ਮਿਲ ਜਾਣਗੇ। ਮੈਨੂੰ ਜ਼ਿਆਦੀਆਂ ਗੱਲਾਂ ਤਾਂ ਨਹੀਂ ਆਉਂਦੀਆਂ, ਬਟ ਜਿੰਨੀਆਂ ਕੁ ਆਉਂਦੀਆਂ ਨੇ ਉਨੀਆਂ ਨਾਲ ਹੀ ਸਾਰ ਲਿਓ। ਰੋਸ਼ਨੀ ਆ ਰਹੀ ਹੈ ਨਾ, ਰੋਸ਼ਨੀ 'ਚ ਫਿਰ ਸਹੀ ਦਿਖਦੇ ਨਹੀਂ ਹੈਗੇ। ਸਾਰੇ ਹੀ ਟ੍ਰੈਂਡਿੰਗ ਡਿਜ਼ਾਈਨ ਨੇ। ਦੇਖ ਸਕਦੇ ਹੋ ਤੁਸੀਂ। ਜਿਹਨੇ ਜੋ ਵੀ ਮੰਗਵਾਉਣਾ ਹੈ ਉਹ ਮੰਗਵਾ ਸਕਦਾ ਹੈ। ਆਪਣਾ ਨੰਬਰ ਮੈਂ ਨੀਚੇ ਮੈਂਸ਼ਨ ਕਰ ਦੇਵਾਂਗੀ। ਲਾਸਟ ਬਹੁਤ ਹੀ ਟ੍ਰੈਂਡਿੰਗ 'ਚ ਚੱਲਣ ਵਾਲਾ ਡਿਜ਼ਾਈਨ। ਹਾਂਜੀ, ਜਿੰਨੇ ਵੀ ਟਰੇਸ ਪੇਪਰ ਬਾਏ ਕਰਨਾ ਵਾ, ਉਹ ਮੇਰੀ ਆਈਡੀ ਦੇ ਨੀਚੇ ਨੰਬਰ ਆ ਰਿਹਾ ਹੋਏਗਾ, ਉੱਥੇ ਤੁਸੀਂ WhatsApp message ਕਰ ਸਕਦੇ ਹੋ ਜਾਂ ਫਿਰ ਮੈਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਤੇ ਟਰੇਸ ਪੇਪਰ ਬਾਏ ਕਰ ਸਕਦੇ ਹੋ। ਔਰ ਜਿੰਨਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਪ੍ਰਾਈਸ, ਠੀਕ ਆ? ਵੀਡੀਓ ਪੂਰੀ ਦੇਖੀ ਹੈ ਨਾ? ਪੂਰੀ ਦੇਖਣੀ ਸੀ ਵੀਡੀਓ, ਫੇਰ ਹੀ ਪ੍ਰਾਈਸ ਦਾ ਪਤਾ ਚੱਲਣਾ ਵਾ। ਹਾਂਜੀ, ਇਹਦਾ ਪ੍ਰਾਈਸ ਹੈ ਜੀ, ਅਗਰ ਤਾਂ ਤੁਸੀਂ 10 ਟਰੇਸ ਪੇਪਰ ਬਾਈ ਕਰਦੇ ਹੋ, ਕਿਉਂਕਿ 10 ਮੈਂ ਤੁਹਾਨੂੰ ਕਿਹਾ ਕੰਪਲਸਰੀ ਆ, ਕਿਉਂਕਿ ਇਸ ਦਾ ਕੋਈ weight ਵਗੈਰਾ ਕੁਛ ਨਹੀਂ ਹੁੰਦਾ ਤੇ ਫਿਰ ਕੋਰੀਅਰ ਟਾਈਮ ਸਾਨੂੰ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ 10 ਟਰੇਸ ਪੇਪਰ ਬਾਈ ਕਰਨੇ ਆ, ਉਹ ਤੁਹਾਨੂੰ ਪੈਣਗੇ 900 ਦੇ with shipping. Okay, with shipping ਤੁਹਾਨੂੰ ਪੈਣਗੇ 900 ਦੇ। ਅਗਰ ਤੁਸੀਂ 20 ਟਰੇਸ ਪੇਪਰ ਬਾਈ ਕਰਨੇ ਆ ਤਾਂ ਉਹ ਤੁਹਾਨੂੰ ਪੈ ਜਾਣਗੇ 1300 ਦੇ ਵਿੱਚ। ਓਕੇ, ਵਿਦ ਸ਼ਿਪਿੰਗ। ਓਕੇ ਜੀ, ਹੁਣ ਇਹ ਤੁਸੀਂ ਦੇਖ ਲਵੋ ਤੁਸੀਂ ਕਿੰਨੇ ਕਰਨੇ, ਕਿਉਂਕਿ 10 ਕੰਪਲਸਰੀ ਆ। ਮੈਂ ਫੇਰ ਕਿਹਾ ਤੁਹਾਨੂੰ, ਕਿਉਂਕਿ ਤੁਹਾਨੂੰ ਪਤਾ ਵਾ ਕਿ ਇਸ ਦਾ weight ਕੁਛ ਨਹੀਂ ਹੁੰਦਾ ਹੈਗਾ, weight ਦੇ ਅਕੋਰਡਿੰਗ ਹੀ ਕੋਰੀਅਰ ਆਪਣਾ ਜਾਂਦਾ ਵਾ। ਥੋੜ੍ਹਾ ਬਹੁਤ ਕੁਛ weight ਹੋਏਗਾ ਤਾਂ ਹੀ ਆਪਣਾ ਕੋਰੀਅਰ ਸਹੀ ਤਰ੍ਹਾਂ ਪਾਰਸਲ ਨਿਕਲੇਗਾ ਨਾ।
ਤਾਂ ਹੀ ਉਹ, ਕਿਉਂਕਿ ਤੁਹਾਨੂੰ ਪਤਾ ਤਾਂ ਹੈ ਹੀ ਫਿਰ। ਤੇ ਬਾਕੀ ਤੁਸੀਂ ਸਿਆਣੇ ਹੋ, ਸਮਝਦਾਰ ਹੋ। ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏ ਤਾਂ ਇਹਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਮੇਰੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਇਹ ਗੱਲ ਕਹਿੰਦੀ ਹੁੰਦੀ ਆ, ਜੋ ਬੈਲ ਆਈਕਨ ਆ ਨੀਚੇ ਜੋ ਘੰਟੀ ਦਿੱਤੀ ਹੋਈ ਆ, ਉਹਨੂੰ ਜ਼ਰੂਰ ਪ੍ਰੈਸ ਕਰਿਓ, ਉਹਨੂੰ ਜ਼ਰੂਰ ਦਬਾਇਓ। ਉਹਦੇ ਨਾਲ ਇਹ ਹੋਏਗਾ ਕਿ ਜਿਹੜੀ ਵੀ ਮੈਂ ਵੀਡੀਓ ਅਪਲੋਡ ਕਰਾਂਗੀ, ਉਹ ਤੁਹਾਡੇ ਤੱਕ ਪਹੁੰਚ ਜਾਏਗੀ। ਨਹੀਂ ਤਾਂ ਫਿਰ ਲੱਭਣੀ ਪਏਗੀ, ਕੋਈ ਵੀਡੀਓ ਨਹੀਂ ਪਹੁੰਚਣੀ ਹੈਗੀ।